ਨਮਸਕਾਰ ਦੋਸਤੋ, ਆਓ ਅੱਜ ਅਸੀਂ ਦੇਖੀਏ ਕਿ ਭਾਰਤ ਦੇ ਨਕਸ਼ੇ ਦੇ ਵਿੱਚ ਭਾਰਤ ਦੀਆਂ ਜੋ ਮੁੱਖ ਪਰਬਤ ਲੜੀਆਂ ਹਨ, ਉਹਨਾਂ ਸਾਰੀਆਂ ਪਰਬਤ ਲੜੀਆਂ ਦੇ ਵਿੱਚੋਂ ਉੱਚਤਮ ਚੋਟੀਆਂ ਕਿਹੜੀਆਂ-ਕਿਹੜੀਆਂ ਹਨ। ਸਾਹਮਣੇ ਜੋ ਅਸੀਂ ਦੇਖ ਰਹੇ ਹਾਂ, ਇਹ ਭਾਰਤ ਦਾ ਨਕਸ਼ਾ ਹੈ ਔਰ ਭਾਰਤ ਦੇ ਨਕਸ਼ੇ ਦੇ ਬਿਲਕੁਲ ਉੱਪਰ ਸਾਨੂੰ ਜੰਮੂ ਕਸ਼ਮੀਰ ਦੇ ਉੱਪਰ ਇਸ ਜਗ੍ਹਾ ਤੇ ਸਭ ਤੋਂ ਪਹਿਲਾਂ ਜੋ ਸਭ ਤੋਂ ਉੱਚੀ ਚੋਟੀ ਮਿਲਦੀ ਹੈ, ਉਸ ਦਾ ਨਾਮ ਹੈ ਕੇ ਟੂ, ਜਿਸ ਨੂੰ ਆਪਾਂ ਦੇਖਦੇ ਹਾਂ ਕਿ ਅੱਠ ਹਜ਼ਾਰ ਛੇ ਸੌ ਗਿਆਰਾਂ ਮੀਟਰ ਦੀ ਉਚਾਈ ਤੇ ਹੈ। ਇਸੇ ਤਰ੍ਹਾਂ ਹੀ ਹਿਮਾਲਿਆ ਪਰਬਤ ਸ਼੍ਰੇਣੀ ਦੇ ਵਿੱਚ ਵਿਸ਼ਵ ਦੀ ਸਭ ਤੋਂ ਉੱਚੀ ਚੋਟੀ ਜਿਹੜੀ ਪਾਈ ਜਾਂਦੀ ਹੈ, ਉਹ ਨੇਪਾਲ ਦੇ ਵਿੱਚ ਹੈ ਔਰ ਇਸ ਜਗ੍ਹਾ ਤੇ ਉੱਤੇ ਸਥਿਤ ਹੈ। ਔਰ ਇਸ ਹਿਮਾਲਿਆ ਪਰਬਤ ਦੀ ਜਿਹੜੀ ਚੋਟੀ ਹੈ, ਇਸ ਦੀ ਜੋ ਉਚਾਈ ਹੈ ਉਹ ਅੱਠ ਹਜ਼ਾਰ ਅੱਠ ਸੌ ਅੜਤਾਲੀ ਮੀਟਰ ਦੀ ਹੈ। ਇਸ ਮਾਊਂਟ ਐਵਰੈਸਟ ਦੇ ਨਾਲ ਹੀ ਨੇਪਾਲ ਔਰ ਸਾਡੇ ਛੋਟੇ ਜਿਹੇ ਰਾਜ ਸਿੱਕਿਮ ਦਾ ਜੋ ਬਾਰਡਰ ਹੈ, ਉਸ ਜਗ੍ਹਾ ਤੇ ਇੱਕ ਹੋਰ ਚੋਟੀ ਉੱਚੀ ਪਾਈ ਜਾਂਦੀ ਹੈ, ਜਿਸ ਦਾ ਨਾਮ ਹੈ ਕੰਚਨਜੰਗਾ, ਜਿਸ ਦੀ ਉਚਾਈ ਅੱਠ ਹਜ਼ਾਰ ਪੰਜ ਸੌ ਛਿਆਸੀ ਮੀਟਰ ਦੀ ਹੈ। ਤੋ ਇਹ ਜਿੰਨੀਆਂ ਵੀ ਇਹ ਪਹਾੜੀ ਚੋਟੀਆਂ ਹਨ, ਜਿਹੜੀਆਂ ਆਪਾਂ ਹੁਣੇ ਜਿਨ੍ਹਾਂ ਦਾ ਨਾਮ ਲਿਆ ਹੈ, ਇਹ ਸਾਰੀਆਂ ਹੀ ਹਿਮਾਲਿਆ ਪਰਬਤ ਸ਼੍ਰੇਣੀ ਦੇ ਵਿੱਚ ਪਾਈ ਜਾਂਦੀਆਂ ਨੇ। ਲੇਕਿਨ ਜਦੋਂ ਅਸੀਂ ਹਿਮਾਲਿਆ ਪਰਬਤ ਸ਼੍ਰੇਣੀ ਤੋਂ ਨੀਚੇ ਆਉਂਦੇ ਹਾਂ ਤਾਂ ਰਾਜਸਥਾਨ ਦੇ ਖੇਤਰ ਦੇ ਵਿੱਚ ਸਾਨੂੰ ਇੱਕ ਹੋਰ ਲੜੀ ਦੇਖਣ ਨੂੰ ਮਿਲਦੀ ਹੈ, ਜਿਸ ਦਾ ਨਾਮ ਹੈ ਅਰਾਵਲੀ ਪਰਬਤ। ਔਰ ਇਸ ਅਰਾਵਲੀ ਪਰਬਤ ਦੇ ਜੋ ਵਿੱਚ ਸਭ ਤੋਂ ਉੱਚੀ ਚੋਟੀ ਹੈ, ਉਹ ਹੈ ਗੁਰੂ ਸ਼ਿਖਰ, ਜਿਸ ਦੀ ਉਚਾਈ ਇੱਕ ਹਜ਼ਾਰ ਸੱਤ ਸੌ ਬਾਈ ਮੀਟਰ ਦੀ ਹੈ। ਜਦੋਂ ਅਸੀਂ ਦੱਖਣੀ ਭਾਰਤ ਵੱਲ ਵਧਦੇ ਹਾਂ ਤਾਂ ਦੱਖਣੀ ਭਾਰਤ ਵਿੱਚ ਜਾਣ ਤੋਂ ਪਹਿਲਾਂ ਬਿਲਕੁਲ ਵਿਚਕਾਰ ਇਸ ਜਗ੍ਹਾ ਤੇ ਦੋ ਪਰਬਤ ਲੜੀਆਂ ਹੋਰ ਪਾਈਆਂ ਜਾਂਦੀਆਂ ਹਨ, ਜਿਨ੍ਹਾਂ ਨੂੰ ਅਸੀਂ ਵਿੰਧਿਆਚਲ ਅਤੇ ਸਤਪੁੜਾ ਪਰਬਤ ਆਖਦੇ ਹਾਂ। ਵਿੰਧਿਆਚਲ ਦੇ ਵਿੱਚ ਜਿਹੜੀ ਸਭ ਤੋਂ ਉੱਚੀ ਚੋਟੀ ਹੈ, ਉਹ ਸੱਤ ਸੌ ਬਵੰਜਾ ਮੀਟਰ ਦੀ ਹੈ ਔਰ ਸਦਭਾਵਨਾ ਉਸ ਦਾ ਨਾਮ ਹੈ। ਕਿਉਂ ਜੋ ਇਹ ਵਿੰਧਿਆਚਲ ਦੀਆਂ ਜੋ ਪਹਾੜੀਆਂ ਹਨ, ਇਹਨਾਂ ਦੀ ਉਚਾਈ ਜੋ ਹੈ ਬਹੁਤ ਜ਼ਿਆਦਾ ਨਹੀਂ ਹੈ, ਜਦਕਿ ਧੂਪਗੜ੍ਹ ਜਿਹੜੀ ਹੈ ਉਹ ਸਤਪੁੜਾ ਪਰਬਤ ਸ਼੍ਰੇਣੀ ਦੇ ਵਿੱਚ ਪਾਈ ਜਾਂਦੀ ਹੈ ਸਭ ਤੋਂ ਉੱਚੀ ਚੋਟੀ, ਔਰ ਇਸ ਦੀ ਉਚਾਈ ਇੱਕ ਹਜ਼ਾਰ ਤਿੰਨ ਸੌ ਪੰਜਾਹ ਮੀਟਰ ਦੀ ਹੈ। ਜਦੋਂ ਅਸੀਂ ਦੱਖਣ ਵਾਲੇ ਪਾਸੇ ਵੱਧਦੇ ਹਾਂ ਤਾਂ ਪੱਛਮੀ ਘਾਟ ਜੋ ਹੈ ਪੱਛਮੀ ਘਾਟ ਜੋ ਹੈ ਉਸ ਦੇ ਵਿੱਚ ਸਭ ਤੋਂ ਉੱਚੀ ਚੋਟੀ ਜਿਹੜੀ ਪਾਈ ਜਾਂਦੀ ਹੈ, ਉਹ ਦੱਖਣੀ ਭਾਰਤ ਦੀ ਸਭ ਤੋਂ ਉੱਚੀ ਚੋਟੀ ਹੈ ਔਰ ਉਸ ਦਾ ਨਾਮ ਹੈ ਅਨਾਮੁੜੀ, ਜਿਸ ਦੀ ਉਚਾਈ ਦੋ ਹਜ਼ਾਰ ਛੇ ਸੌ ਪਚਾਨਵੇਂ ਮੀਟਰ ਦੀ ਹੈ। ਔਰ ਇਸ ਤੋਂ ਅੱਗੇ ਹੋ ਚੱਲੀਏ ਤਾਂ ਤਮਿਲਨਾਡੂ, ਕੇਰਲ ਔਰ ਕਰਨਾਟਕ ਦੇ ਜੁਆਇਨਿੰਗ ਪੁਆਇੰਟ ਤੇ ਸਾਨੂੰ ਇੱਕ ਹੋਰ ਲੜੀ ਮਿਲਦੀ ਹੈ, ਜੋ ਕਿ ਦੱਖਣੀ ਭਾਰਤ ਦੇ ਸਭ ਤੋਂ ਨੀਚੇ ਜਾਂਦੀ ਹੈ। ਤਾਂ ਇਹ ਨੀਲਗਿਰੀ ਦੇ ਪਰਬਤ ਹਨ ਔਰ ਇਹਨਾਂ ਨੀਲਗਿਰੀ ਪਰਬਤਾਂ ਦੇ ਵਿੱਚ ਜੋ ਸਭ ਤੋਂ ਉੱਚੀ ਚੋਟੀ ਹੈ, ਡੋਡਾ ਬੇਟਾ ਦੀ ਹੈ, ਜਿਸ ਦੀ ਉਚਾਈ ਦੋ ਹਜ਼ਾਰ ਛੇ ਸੌ ਸੈਂਤੀ ਮੀਟਰ ਦੀ ਹੈ। ਤਾਂ ਦੋਸਤੋ, ਇਹ ਸਨ ਭਾਰਤ ਦੀਆਂ ਮੁੱਖ ਲੜੀਆਂ ਜੋ ਸਭ ਤੋਂ ਉੱਚੀ ਚੋਟੀਆਂ ਹਨ, ਉਹਨਾਂ ਦੇ ਬਾਰੇ ਅਸੀਂ ਜਾਣਕਾਰੀ ਪ੍ਰਾਪਤ ਕੀਤੀ। ਤਾਂ ਆਸ ਹੈ ਤੁਹਾਨੂੰ ਇਹ ਜਾਣਕਾਰੀ ਅੱਛੀ ਲੱਗੀ ਹੋਵੇਗੀ। ਤਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ।